ਪੈਂਟ ਪਾਈ ਫਿਰਦਾ ਐ ਐ ਐ ਤੇ ਬੂਟ ਦਾ ਮੇਰੇ ਹੀ ਪਾਈ ਫਿਰਦਾ, ਬੈਲਟ ਬੈਲਟ ਵੀ ਮੇਰੀ ਲਾਈ ਐ ਚੜਾਈ ਸਾਡੇ ਮੁੰਡੇ ਇੱਧਰ ਇੱਧਰ ਤਾਂ ਬਣ ਗਿਆ।
ਬੜੇ ਮਸਕੇ ਲਾਉਂਦਾ ਆਇਆ। ਤੂੰ ਕਿਉਂ? ਠੀਕ ਹੈ, ਠੀਕ ਹੈ, ਵਧੀਆ। ਤੂੰ ਦੱਸ।
ਆਹੋ ਪਾਪਾ, ਆ ਪੰਜ ਸੌ ਰੁਪਏ ਨਹੀਂ ਯਾਰ।
ਹਾਂ, ਕਿਵੇਂ ਆ? ਥੋੜਾ ਪਿੱਛੇ ਹੋ ਗੱਲ ਕਰ।
ਕਿਉਂ
ਪੈਰ ਦਾ ਖੜਦੇ ਨੇ ਤੂੰ ਪੰਜ ਸੌ ਕੀ ਕਰਨਾ ਤੂੰ?
ਚਾਹੀਦਾ ਮੈਨੂੰ? ਦੇ ਦੇ ਪੰਜ ਸੌ।
ਕੱਲ ਤਾਂ ਦਿੱਤਾ ਸੀ ਤੈਨੂੰ ਯਾਰ।
ਓਏ ਉਹ ਤੂੰ ਮੈਂ ਲਾ ਤੇ ਹੋ ਰੀਚਾਰਜ ਕਰਾ ਲਿਆ ਮੈਂ।
ਪੈਸੇ ਕੱਲ ਘਣ ਨਹੀਂ ਲੱਗਦੇ।
ਟਾਲੀ ਦਿਖਾ ਕਿੱਥੇ ਲੱਗੀ ਲੱਗੀ ਸੀ ਟਾਲੀ ਕਿੱਥੇ ਛੱਡੀ ਜਾਣਾ ਮੈਂ।
ਕੰਮ ਕਰਿਆ ਕਰ ਕੰਮ।
ਦੇ ਦੇ ਯਾਰ।
ਉਹ ਤੂੰ ਜਾਂਦਾ ਰਹਿ ਯਾਰ ਤੂੰ।
ਨਹੀਂ ਦਿੰਦਾ।
ਨਾ
ਜੋਣਾ ਮੜ ਬੰਦਾ
ਜਾਨਾ ਕਿ ਨਹੀਂ ਮਰੂ ਦੋ ਦਿਨ ਇਧਰੋਂ।
ਨਹੀਂ ਹੁਣ ਜੋਣਾ ਮੋੜ ਬੰਦਾ ਲੈ ਤੂੰ ਜੋਣਾ ਮੋੜ ਬਣ ਜਾ, ਮੈਂ ਡੋਕਰ ਬਣ ਜੂ। ਲੈ ਬਣ ਜਾ ਜੋਣਾ ਮੋੜ ਲੈ।
ਬਾਲਾ ਉਹ ਕਰਦਾ ਹੁਣਾ ਤੂੰ।
ਆ ਫੜਾ ਦੇ ਬੇਟਾ, ਮੈਂ ਫੜਾ ਦੇ ਕੜਾ ਚੱਲ ਕੜਾ ਚੱਲ।
ਉਹ ਤੂੰ ਸੁਣਦਾ ਨਹੀਂ ਤੂੰ?
ਵੱਡਾ ਜੋਣਾ ਮੋੜ ਉਹਦੇ ਕੋਲ ਚੱਲਦੇ ਆ, ਭੈੜੇ ਮੂੰਹ ਵਾਲੇ ਕੋਲ ਖੜ ਜਾ। ਓ ਬਾਈ ਓਏ, ਹੈਲੋ, ਇੱਧਰ ਯਾਰ। ਅੱਛਾ ਇੱਧਰ ਸੀ, ਆ ਲੈ।
ਕਿਵੇਂ ਆ? ਆ ਗਿਆ।
ਆ ਹੋਰ
ਅਸਲੀ ਓਏ
ਨਾ ਮਿੱਟੀ ਦਾ। ਓਏ ਅਸਲੀ ਆ ਪਾਪੇ ਦੇ ਵਿਆਹ ਵਾਲਾ।
ਚੱਕੀ ਫਿਰਦੇ ਜੀ।
ਚੱਲ ਫੜਾ ਫੜਾ।
ਫੜ ਜਾ, ਪੱਟ ਦੇਗਾ ਵੀਰ ਉਹਦਾ।
ਮਾਂ ਦਾ ਜੱਜ ਨਾ ਦੇ ਦੇ, ਮਾੜੀ ਨੀਤ ਵਾਲਿਆ। ਕੋਈ ਨਹੀਂ, ਮੈਨੂੰ ਖਾ ਲੈਣ ਦੇ, ਦੱਸ ਤੈਨੂੰ ਕੋਈ ਤੈਨੂੰ ਭੇਜਦਾ ਕਲਕੱਤੇ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਕੋਈ ਗੱਲ ਨਹੀਂ, ਇੱਥੇ ਹੀ ਆ। ਕੋਈ ਨਹੀਂ, ਕੋਈ ਨਹੀਂ। ਆ ਜਿਹੜੀ ਦੋ ਕਟਾਲਾ ਇਹ ਵੀ ਨਾਲ ਲਵਾਏਗਾ।
ਓ ਬਾਪੂ ਓਏ, ਓ ਬਾਪਾ, ਓ ਬੁੜਾ ਕਿੱਥੇ ਮਰ ਗਿਆ ਓਏ? ਆਏ ਮੇਰਾ ਸਿਰ ਪਾਟੀ ਜਾਂਦਾ, ਸਿਰ ਪਾਟ ਗਿਆ।
ਕੀ ਹੋ ਗਿਆ ਹੈਪੀ? ਉਹ ਕੀ ਹੋ ਗਿਆ? ਕੀ ਹੋ ਗਿਆ ਤੈਨੂੰ?
ਆ ਸਿਰ ਇੱਥੇ ਹੁੰਦਾ ਨਾ, ਆਏ ਸਿਰ ਪਾਟ ਗਿਆ।
ਕੀ ਹੋ ਗਿਆ ਤੈਨੂੰ? ਉਹ ਤੈਨੂੰ ਆਖਿਆ ਸੀ ਪਤੰਦਰਾ, ਨਾ ਤੂੰ ਇਹ ਕੰਮ ਕਰ, ਤੂੰ ਨਾ ਨਸ਼ਾ 'ਚ ਵੜ, ਮਾੜੀ ਸੰਗਤ ਨਾ ਜਾ ਤੂੰ।
ਦਵਾਈ ਦਵਾ ਦੇ ਓਏ, ਮੈਨੂੰ ਸੈਂਟਰ ਲੈ ਚੱਲ ਬਾਪਾ,
ਅੱਜ ਸੈਂਟਰ ਯਾਦ ਆਉਂਦਾ।
ਮੈਨੂੰ ਸੈਂਟਰ ਲੈ ਚੱਲ, ਮੈਨੂੰ ਦਵਾਈ ਦਵਾ ਦੇ।
ਚੱਲ ਖੜਾ ਹੋ।
ਚੱਲ ਮੈਨੂੰ ਦਵਾਈ ਦਵਾ ਦੇ, ਚੱਲ ਮੈਨੂੰ ਦਵਾਈ ਦਵਾ ਦੇ।
ਉੱਠ ਖੜਾ, ਹੁਣ ਖੜਾ ਵੀ ਨਹੀਂ ਹੋਈਦਾ।
ਬਸ ਬੇਟਾ ਗੱਲ ਮੁੱਕ ਗਈ, ਦੋ ਮਿੰਟ ਹੀ ਲੈਣੇ ਨੇ। ਸੋ ਜਿਹੜਾ ਤੁਸੀਂ ਆਹ ਸੀਨ ਦੇਖਿਆ ਨਾ, ਇਹ ਸੀਨ ਸਾਡੇ ਪਿੰਡ ਸੱਚੀ ਘਟਨਾ, ਪਰ ਬੜੇ ਦੁੱਖ ਦੀ ਗੱਲ ਆ ਕਿ ਇਹ ਘਟਨਾ, ਇਹ ਸੀਨ ਕੱਲਾ ਹੁਣ ਸਾਡੇ ਪਿੰਡ ਨਹੀਂ ਰਹਿ ਗਿਆ, ਹਰ ਪਿੰਡ ਦੀ ਗੱਲ ਆ। ਤੁਸੀਂ ਦੇਖਿਆ ਫਿਰ ਵੀ ਹੈਪੀ ਦੇ ਪਿਓ ਨੇ ਉਹਨੂੰ ਸੈਂਟਰ ਭਰਤੀ ਕਰਾਤਾ। ਬਹੁਤ ਘੱਟ ਮਾਂ ਪਿਓ ਆ ਜਿਹੜੇ ਆਪਣੇ ਬੱਚਿਆਂ ਬਾਰੇ ਇੰਨਾ ਸੋਚਦੇ ਆ। ਜ਼ਿਆਦਾਤਰ ਮਾਂ ਪਿਓ ਇਹੀ ਕਹਿੰਦੇ ਆ ਮਰਨ ਦੇ, ਚੰਗਾ ਸਮਾਂ ਖਹਿੜਾ ਛੁੱਟੂਗਾ। ਸੋ ਬੇਟਾ ਦੋ ਵਾਅਦੇ ਕਰਨੇ ਤੁਸੀਂ ਮੇਰੇ ਨਾਲ। ਪਹਿਲਾ ਵਾਅਦਾ, ਤੁਸੀਂ ਸਾਰੇ, ਤੁਸੀਂ ਤੇ ਅਸੀਂ ਨਸ਼ੇ ਤੋਂ ਇੰਨਾ ਦੂਰ ਰਵਾਂਗੇ ਜਿਵੇਂ ਆਹ ਧਰਤੀ ਆ, ਉੱਪਰ ਕੀ ਆ ਬੇਟਾ? ਇਹ ਕੁੜੀ ਕਹਿੰਦੀ ਨਿੰਮ, ਆਸਮਾਨ। ਦੂਜੀ ਗੱਲ, ਤੁਹਾਡੇ ਪਰਿਵਾਰ ਦੇ ਵਿੱਚ ਚਾਚਾ ਤਾਇਆ, ਆਂਢ ਗੁਆਂਢ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਆਪਾਂ ਸਮਝਾ ਕੇ ਸੈਂਟਰ ਪਹੁੰਚਦਾ।
ਕਰੋਗੇ? ਪੱਕੀ ਗੱਲ ਆ? ਹਾਂਜੀ। ਕਿਉਂਕਿ ਪੁੱਤ ਆਪਾਂ ਪੰਜਾਬੀ ਆ। ਕੌਣ ਆ ਆਪਾਂ? ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ, ਆਪਾਂ ਹਰੀ ਸਿੰਘ ਨਲੂਏ ਦੇ ਵਾਰਸਾਂ, ਆਪਾਂ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸਾਂ। ਪੁੱਤ, ਉਹਨਾਂ ਨੇ ਝੰਡੇ ਗੱਡੇ ਸੀ, ਅਸੀਂ ਪੱਟੀ ਜਾਂਦੇ ਆ, ਪੱਟ ਰਹੇ ਨਾ। ਸੋ ਬੇਟਾ, ਸਾਨੂੰ ਝੰਡੇ ਨਹੀਂ ਪੱਟਣੇ ਚਾਹੀਦੇ, ਸਾਨੂੰ ਸਮਾਂ ਉਸੇ ਝੰਡੇ ਨੂੰ ਪੈਪ ਪਾ ਕੇ ਹੋਰ ਉੱਚਾ ਕਰਨਾ ਚਾਹੀਦਾ। ਠੀਕ ਆ ਬਈ? ਸਮਝ ਰਹੇ ਹੋ? ਹਾਂਜੀ। ਤਾੜਾ ਮਾਰੋ। ਇੱਕ ਚਿੱਟੇ ਦੀ ਭੈਣ ਦੁਕਾਨਾਂ ਤੇ ਵਿਕ ਰਹੀ ਆ, ਪਤਾ ਕਿਸੇ ਨੂੰ? ਵੀਹ ਰੁਪਏ ਦੀ ਆਉਂਦੀ ਆ, ਸਟਿੰਗ ਮਾਸੀ ਦੀ ਕੁੜੀ ਆ ਸਟਿੰਗ। ਸਟਿੰਗ ਹੁਣ ਮੈਂ ਚਿੱਟੇ ਦੀ ਭੈਣ ਤਾਂ ਕਹਿ ਰਿਹਾ, ਜਿਹੜਾ ਕੈਮੀਕਲ ਚਿੱਟੇ 'ਚ ਪਾਇਆ ਜਾਂਦਾ ਪੁੱਤ, ਉਹੀ ਸਟਿੰਗ 'ਚ ਪਾਇਆ ਜਾਂਦਾ। ਉਹਦੇ ਵਿੱਚ ਖੰਘ ਵਾਲੀ ਦਵਾਈ ਪਾਈ ਜਾਂਦੀ ਆ, ਆਪਣੀ ਪਿੰਡਾਂ ਵਾਲੀ ਭਾਸ਼ਾ ਦਾ ਤੁਹਾਨੂੰ ਜੱਟਾਂ ਵਾਲੀ ਖੰਘ ਵਾਲੀ ਦਵਾਈ ਪਾਈ ਜਾਂਦੀ ਆ। ਤੇ ਜਿਹੜੀ ਖੰਘ ਵਾਲੀ ਦਵਾਈ ਆਪਾਂ ਕਿਤੋਂ ਪੀਂਦੇ ਹੁੰਦੇ ਆ? ਕਿਤੋਂ ਪੀਂਦੇ ਹੁੰਦੇ ਆ? ਕਿਵੇਂ ਪੀਂਦੇ ਆ? ਐਨਰਜੀ ਆਜੂ, ਪੀ ਲੋ। ਨਹੀਂ ਪੀਂਦੇ। ਸੋ ਬੇਟਾ, ਸਟਿੰਗ ਵੀ ਨਹੀਂ ਪੀਣੀ ਆਪਾਂ।